ਕਿ ਨਾ ਸੂਰੀ ਡਰਿਆ ਤੇ ਨਾ ਹੀ ਸੂਰੀ ਡਰੇਗਾ। ਧਮਕੀਆਂ ਆਈਆਂ ਜੀ, ਜੁਬੇਰ ਸਾਹੀ ਪਾਕਿਸਤਾਨ ਦਾ ਅੱਤਵਾਦੀ ਹੈ ਇੱਕ, ਉਹਦੇ ਵੱਲੋਂ ਧਮਕੀਆਂ ਲਾਈਆਂ ਗਈਆਂ। ਫੋਨ ਤੇ ਫੋਨ ਕਰ ਰਿਹਾ ਪਿਛਲੇ 2 ਦਿਨਾਂ ਤੋਂ ਤੇ ਸਾਫ਼-ਸਾਫ਼ ਕਹਿ ਰਿਹਾ ਕਿ ਜਿੱਦਾਂ ਸੁਧੀਰ ਸੂਰੀ ਮਾਰਿਆ ਸੀ, ਉਦਾਂ ਹੀ ਤੈਨੂੰ ਮਾਰਾਂਗੇ। ਪਰ ਮੈਂ ਇਹਨੂੰ ਇਹਦੀ ਜਵਾਬ 'ਚ ਇੱਕ ਗੱਲ ਕਹਿਣਾ ਚਾਹੂੰਗਾ ਕਿ ਨਾ ਸੂਰੀ ਡਰਿਆ ਤੇ ਨਾ ਹੀ ਸੂਰੀ ਡਰੇਗਾ। ਇਹ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲਿਆਂ ਚੋਂ ਨਹੀਂ ਆ। ਮੈਂ ਸਾਫ਼-ਸਾਫ਼ ਇਹਨੂੰ ਕਹਿ ਦੇਵਾਂ, ਜੇ ਟੱਕਰਨਾ ਹੈ, ਸਿੱਧਾ ਹੋ ਕੇ ਟੱਕਰੇ। ਤੇ ਜੁਬੇਰ ਸਾਹੀ ਨੇ ਤੇ ਸਾਫ਼-ਸਾਫ਼ ਹੀ ਕਿਹਾ ਕਿ ਤੇਰੇ ਸੁਧੀਰ ਸੂਰੀ ਵਾਂਗਨ ਤੈਨੂੰ ਗੋਲੀਆਂ ਮਾਰ। ਪਰ ਮੈਂ ਇਹਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਨਾ ਅਸੀਂ ਡਰਨਾ ਹੈ, ਨਾ ਅਸੀਂ ਡਰਨ ਵਾਲਿਆਂ ਚੋਂ। ਐਦਾਂ ਹੀ ਬੋਲਦੇ ਰਵਾਂਗੇ। ਦੇਸ਼ ਲਈ ਬੋਲਦੇ ਹਾਂ, ਦੇਸ਼ ਲਈ ਬੋਲਾਂਗੇ, ਹਿੰਦੂ ਧਰਮ ਲਈ ਬੋਲਾਂਗੇ, ਅਨਿਆਏ ਦੇ ਖਿਲਾਫ ਬੋਲਾਂਗੇ। ਸਭ ਤੋਂ ਵੱਡਾ ਹੈ ਕਿ ਅਨਿਆਏ ਦੇ ਖਿਲਾਫ ਲੜਾਂਗੇ, ਲੜਦੇ ਰਹਾਂਗੇ। ਪਰ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਕੋਈ ਗੇਮ ਨਹੀਂ ਹੈ ਜਾਂ ਕੋਈ ਮਜ਼ਾਕ ਨਹੀਂ ਹੋ ਰਿਹਾ, ਇੱਕ ਜ਼ਿੰਦਗੀ ਦਾ ਸਵਾਲ ਹੈ। ਉਹਨੇ ਇਹ ਕਿਹਾ, ਜਿਹੜੀ ਵੌਇਸ ਨੋਟ ਹੈ, ਕਿ ਤੁਸੀਂ ਆਪਣਾ ਜਿਹੜਾ ਚਾਚਾ, ਤੁਸੀਂ ਚਾਚਾ ਵਰਡ ਯੂਜ਼ ਕਰਕੇ ਉਹਨੇ ਉਰਦੂ ਚ ਬੋਲਿਆ ਸੁਧੀਰ ਸੂਰੀ ਨੇ, ਮਤਲਬ ਮੇਰੇ ਤਾਇਆ ਜੀ ਨੇ, ਪਰ ਉਹਨੇ ਉੱਦਾਂ ਕਿਹਾ ਕਿ ਤੁਸੀਂ ਆਪਣਾ ਚਾਚਾ ਲੱਭ ਲਓ ਪਹਿਲੇ, ਨਹੀਂ ਤਾਂ ਤੁਹਾਡਾ ਵੀ ਅਸਰ ਉੱਦਾਂ ਦਾ ਨਾ ਹੋ ਜਾਏ। ਉਹ ਤਾਂ ਦੇਖੋ ਜੀ, ਬਹੁਤ ਹੀ ਵੱਡਾ ਇੱਕ ਹਮਲਾ ਸੀ, ਅੱਤਵਾਦੀ ਹਮਲਾ। ਉਹ ਕੜੀ ਸਾਜ਼ਿਸ਼ ਦੇ ਤਹਿਤ ਉਹ ਹਮਲਾ ਹੋਇਆ ਸੀ, ਉਹ ਇੱਕ ਆਮ ਹਮਲਾ ਨਹੀਂ ਸੀ। 28 ਨਿਰਦੋਸ਼ ਲੋਕਾਂ ਦੀ ਉੱਥੇ ਜਾਨਾਂ ਗਈਆਂ ਸੀ। ਉਹ ਤੇ ਬਹੁਤ ਹੀ ਇੱਕ ਵੱਡਾ ਹਮਲਾ ਸੀ। ਉਹ ਤੇ ਸਾਫ਼-ਸਾਫ਼ ਪਾਕਿਸਤਾਨ ਨਾਲ ਲਿੰਕ ਨੇ। ਉਹ ਤੇ ਤੁਸੀਂ, ਮੈਂ ਵੀ ਇੱਥੇ ਹਾਂ, ਸਭ ਨੂੰ ਪਤਾ ਹੈ, ਇੱਕ ਜਾਂ ਦੋ ਦਿਨ ਹੋਰ ਨੇ, ਪਾਕਿਸਤਾਨ ਦੀ ਨੀਂਦਰਾਂ ਹਰਾਮ ਹੋ ਗਈਆਂ। ਫੈਸਲੇ ਬਿਲਕੁਲ ਸਹੀ ਨੇ। ਜਿਹੜਾ ਉਹਨਾਂ ਨੇ ਪਾਣੀ ਤੇ ਰੋਕ ਲਾਈ ਹੈ, 80% ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ, ਉਹ ਤਿੰਨ ਨਦੀਆਂ ਤੋਂ ਜਾਂਦਾ ਸੀ ਭਾਰਤ ਦੀ, ਜਿਹੜਾ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਉੱਤੇ ਰੋਕ ਲਾਈ ਹੈ। ਪਰ ਉਹ ਜਿਹੜਾ ਫੈਸਲਾ ਹੈ, ਉਹ ਇੱਕ ਅਲੱਗ ਮੈਟਰ ਹੈ। ਜਿਹੜਾ ਅਸਲੀ ਫੈਸਲਾ ਮੈਂ ਮੰਨਾਂਗਾ, ਉਹ ਉਹੀ ਹੋਏਗਾ ਜਦੋਂ ਪਾਕਿਸਤਾਨ ਨੂੰ ਪਾਕਿਸਤਾਨ ਦੀ ਭਾਸ਼ਾ 'ਚ ਭਾਰਤ ਜਵਾਬ ਦੇਗਾ। ਧਮਕੀਆਂ ਆਈਆਂ ਜੀ, ਜੁਬੇਰ ਸਾਹੀ ਪਾਕਿਸਤਾਨ ਦਾ ਅੱਤਵਾਦੀ ਹੈ ਇੱਕ, ਉਹਦੇ ਵੱਲੋਂ ਧਮਕੀਆਂ ਲਾਈਆਂ ਗਈਆਂ। ਫੋਨ ਤੇ ਫੋਨ ਕਰ ਰਿਹਾ ਪਿਛਲੇ 2 ਦਿਨਾਂ ਤੋਂ ਤੇ ਸਾਫ਼-ਸਾਫ਼ ਕਹਿ ਰਿਹਾ ਕਿ ਜਿੱਦਾਂ ਸੁਧੀਰ ਸੂਰੀ ਮਾਰਿਆ ਸੀ, ਉਦਾਂ ਹੀ ਤੈਨੂੰ ਮਾਰਾਂਗੇ। ਪਰ ਮੈਂ ਇਹਨੂੰ ਇਹਦੀ ਜਵਾਬ 'ਚ ਇੱਕ ਗੱਲ ਕਹਿਣਾ ਚਾਹੂੰਗਾ ਕਿ ਨਾ ਸੂਰੀ ਡਰਿਆ ਤੇ ਨਾ ਹੀ ਸੂਰੀ ਡਰੇਗਾ। ਜੇ ਇੱਕ ਪਿਓ ਦਾ ਹੈਗਾ, ਸਿੱਧਾ ਆ ਕੇ ਟੱਕਰ, ਫੋਨ ਤੇ ਗਿੱਦੜ ਧਮਕੀਆਂ ਕਿਸੇ ਹੋਰ ਨੂੰ ਦਈਂ, ਅਸੀਂ ਡਰਨ ਵਾਲਿਆਂ ਚੋਂ ਨਹੀਂ। ਉਹਨਾਂ 'ਚ ਆ ਗਏ ਨੇ, ਜਿਸ ਚੋਂ ਮੈਂ ਸਿਰਫ ਇੱਕੋ ਇੱਕ ਜਾਂ ਦੋ ਹੀ ਚੁੱਕੇ, ਮੈਂ ਫੋਨ ਇਹਦਾ ਚੁੱਕ ਨਹੀਂ ਰਿਹਾ, ਪਰ ਕਾਲ ਤੇ ਕਾਲ ਮੈਨੂੰ ਕਰ ਰਿਹਾ, ਫੇਸਬੁੱਕ ਮੈਸੇਂਜਰ ਤੇ ਮੈਨੂੰ ਫੋਨ ਆ ਰਿਹਾ। ਇਹ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲਿਆਂ ਚੋਂ ਨਹੀਂ ਆ। ਮੈਂ ਸਾਫ਼-ਸਾਫ਼ ਇਹਨੂੰ ਕਹਿ ਦੇਵਾਂ, ਜੇ ਟੱਕਰਨਾ ਹੈ, ਸਿੱਧਾ ਹੋ ਕੇ ਟੱਕਰੇ।
ਸੀਪੀ ਸਾਹਿਬ ਨੂੰ ਦੱਸਿਆ?
ਮੇਰਾ ਨਾਮ ਸਾਈਅੰਸ਼ ਸੂਰੀ ਹੈ, ਮੈਂ ਪੰਜਾਬ ਯੁਵਾ ਅਧਿਅਕਸ਼ ਯੂਥ ਦਾ ਸ਼ਿਵ ਸੈਨਾ ਟਕਸਾਲੀ ਤੋਂ। ਅੱਜ ਦਾ ਵਿਸ਼ੇ ਹੈਗਾ ਜੀ, ਪਿਛਲੇ 3 ਸਾਲ ਪਹਿਲੇ ਸਾਡੇ ਅਮਰ ਸ਼ਹੀਦ ਸ਼੍ਰੀ ਸੁਧੀਰ ਕੁਮਾਰ ਸੂਰੀ ਦਾ ਕਤਲ ਮਾਰ ਕੇ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਗੋਪਾਲ ਮੰਦਿਰ ਦੇ ਬਾਹਰ। ਉਸ ਤੋਂ ਬਾਅਦ ਸਾਡੇ ਪਰਿਵਾਰ ਨੂੰ ਲਗਾਤਾਰ ਧਮਕੀਆਂ ਆ ਰਹੀਆਂ। ਧਮਕੀਆਂ ਦਾ ਦੌਰ ਪਿਛਲੇ 3 ਸਾਲਾਂ ਤੋਂ ਚਾਲੂ ਹੈ। ਬਿਨ ਨਾਗਾ ਹਰ ਦਿਨ ਫੋਨ ਆਉਂਦੇ ਹੈ, ਮੈਸੇਜ ਆਉਂਦੇ ਆ ਕਿ ਤੁਹਾਨੂੰ ਵੀ ਸੁਧੀਰ ਸੂਰੀ ਵਰਗਨ ਮਾਰ ਦਿੱਤਾ ਜਾਏਗਾ। ਤੇ ਬੀਤੇ ਦਿਨ ਮੈਂ ਕੰਪਲੇਂਟ ਦਿੱਤੀਆਂ ਸੀ। ਇਹ ਜ਼ੁਬੇਰ ਸਾਹੀ ਕਰਕੇ ਨਾਮ ਹੈ ਕਿਸੇ ਅੱਤਵਾਦੀ ਦਾ, ਇਹ ਪਾਕਿਸਤਾਨੀ ਹੈ ਤੇ ਇਹਦੇ ਵੱਲੋਂ ਧਮਕੀਆਂ ਆਈਆਂ। ਇਹ ਉਹਦੇ ਸਾਰੇ ਪ੍ਰੂਫ ਹੈ, ਇਹ ਮੈਂ ਮੀਡੀਆ ਨੂੰ ਦੇ ਦਾਂਗਾ। ਇਹ ਫੋਨ ਤੇ ਫੋਨ ਪਿਛਲੇ 2 ਦਿਨਾਂ ਤੋਂ ਲਗਾਤਾਰ ਫੋਨ ਆ ਰਿਹਾ ਹੈ, ਮੈਂ ਇਹਦੇ ਫੋਨ ਨਹੀਂ ਚੁੱਕ ਰਿਹਾ, ਫਿਰ ਇਹ ਮੈਸੇਜ ਕਰਦਾ। ਇਹ ਸਾਰੀ ਮੇਰੇ ਕੋਲ ਪ੍ਰੂਫਸ ਨੇ। ਨਹੀਂ, ਮੈਂ ਤੁਹਾਨੂੰ ਬਾਅਦ ਚ ਦੇ ਦਾਂਗਾ ਨਾ ਮੀਡੀਆ ਨੂੰ। ਅੱਛਾ, ਇਹ ਦੇਖੋ ਜੀ, ਆਹ ਦਿਖਾਓ, ਇਹ ਸਾਰੇ ਇਹਦੇ ਮੈਸੇਜ ਦੇ ਡਿਟੇਲਸ ਹੈ।
ਇੱਕੋ ਬੰਦਾ ਹੈਗਾ ਜਿਹੜਾ ਬਾਰ-ਬਾਰ ਕਰ ਰਿਹਾ ਕਿ ਵੱਖਰੇ?
ਦੋ ਬੰਦੇ ਆ ਜੀ, ਇੱਕ ਜੁਬੇਰ ਸਾਹੀ ਕਰਕੇ ਨਾਮ ਹੈ, ਇੱਕ ਦਾ ਨਾਮ ਹੈਗਾ ਜੀ ਸੰਧੂ, ਸੰਧੂ ਏਅਰ ਸੰਧੂ। ਜਿਹੜਾ ਸੰਧੂ ਹੈ, ਉਹ ਇੰਡੀਅਨ ਹੀ ਲੱਗ ਰਿਹਾ ਕਿਉਂਕਿ ਉਹਦੀ ਬੋਲੀ ਬੋਲੀ ਤੇ ਉਹਦੀ ਪ੍ਰੋਫਾਈਲ ਲੋਕਲ ਲੱਗ ਰਹੀ ਹੈ ਮੈਨੂੰ। ਤੇ ਜਿਹੜੇ ਬਾਕੀ ਇਹ ਜੁਬੇਰ ਸਾਹੀ ਹੈ, ਇਹ ਪਾਕਿਸਤਾਨੀ ਹੈ। ਤੇ ਜੁਬੇਰ ਸਾਹੀ ਨੇ ਤੇ ਸਾਫ਼-ਸਾਫ਼ ਹੀ ਕਿਹਾ ਕਿ ਤੈਨੂੰ ਤੇਰੇ ਸੁਧੀਰ ਸੂਰੀ ਵਾਂਗਨ ਤੈਨੂੰ ਗੋਲੀਆਂ ਮਾਰ। ਪਰ ਮੈਂ ਉਹਨੂੰ ਗੱਲ ਕਹਿਣਾ ਚਾਹੁੰਦਾ ਵਾਂ ਕਿ ਨਾ ਅਸੀਂ ਡਰਨਾ ਹੈ, ਨਾ ਅਸੀਂ ਡਰਨ ਵਾਲਿਆਂ ਚੋਂ, ਐਦਾਂ ਹੀ ਬੋਲਦੇ ਰਵਾਂਗੇ। ਪਰ ਮੈਂ ਕਹਿਣਾ ਚਾਹੂੰਗਾ, ਜਿਹੜੀਆਂ ਸਾਡੀਆਂ ਖੂਫੀਆ ਏਜੰਸੀਆਂ ਨੇ ਪੰਜਾਬ ਦੀਆਂ, ਦੇਸ਼ ਦੀਆਂ, ਇਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਇੱਥੇ ਗੌਰ ਕਰਨ, ਇੱਕ ਸਾਜ਼ਿਸ਼ ਹੈ ਜਿਸ ਤਹਿਤ ਰਾਸ਼ਟਰਵਾਦੀ ਲੋਕਾਂ ਦੇ ਉੱਪਰ ਐਦਾਂ ਦਾ ਦਬਾਅ, ਡਰਾਵ, ਲੋਕਾਂ ਨੂੰ ਡਰਾਣਾ, ਧਮਕਾਣਾ, ਇਹ ਚੱਲਦਾ ਰਹਿ ਰਿਹਾ। ਪਿਛਲੇ 3 ਸਾਲ ਤੋਂ ਸਾਡੇ ਪਰਿਵਾਰ ਨਾਲ ਹੋ ਰਿਹਾ, ਕੋਈ ਪਹਿਲੀ ਵਾਰੀ ਨਹੀਂ। ਪਰ ਮੈਂ ਪਹਿਲੀ ਵਾਰੀ ਮੀਡੀਆ ਦੇ ਰੂਬਰੂ ਹੋ ਰਿਹਾ ਇਸ ਮੁੱਦੇ ਤੇ, ਕਿਉਂਕਿ ਇਹ ਮੁੱਦਾ ਬਹੁਤ ਗੰਭੀਰ ਹੈ, ਕਿਉਂਕਿ ਕਿਸੇ ਵੀ ਵਿਅਕਤੀ ਦੀ ਜਾਨ ਸਭ ਤੋਂ ਜ਼ਰੂਰੀ ਹੈ। ਕੋਈ ਇੱਥੇ ਡਰਨ ਵਾਲਾ ਨਹੀਂ ਹੈ। ਮੈਂ ਤਾਂ ਸਾਫ਼-ਸਾਫ਼ ਕਹਿ ਰਿਹਾ ਕਿ ਜਿਹਨੇ ਟੱਕਰਨਾ ਹੈ, ਸਿੱਧਾ ਹੋ ਕੇ ਟੱਕਰੇ, ਸਾਹਮਣੇ ਆ ਕੇ ਟੱਕਰੇ। ਇਹ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਜੇ ਸੁਧੀਰ ਸੂਰੀ ਵੀ ਚਲੇ ਗਏ, ਅਸੀਂ ਵੀ ਚਲੇ ਜਾਵਾਂਗੇ ਤਾਂ ਕੋਈ ਵੱਡੀ ਫਰਕ ਨਹੀਂ ਪੈਣਾ। ਦੇਸ਼ ਲਈ ਬੋਲਦੇ ਹਾਂ, ਦੇਸ਼ ਲਈ ਬੋਲਾਂਗੇ, ਹਿੰਦੂ ਧਰਮ ਲਈ ਬੋਲਾਂਗੇ, ਅਨਿਆਏ ਦੇ ਖਿਲਾਫ ਬੋਲਾਂਗੇ। ਸਭ ਤੋਂ ਵੱਡਾ ਹੈ ਕਿ ਅਨਿਆਏ ਦੇ ਖਿਲਾਫ ਲੜਾਂਗੇ, ਲੜਦੇ ਰਹਾਂਗੇ। ਪਰ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਕੋਈ ਗੇਮ ਨਹੀਂ ਹੈ ਜਾਂ ਕੋਈ ਮਜ਼ਾਕ ਨਹੀਂ ਹੋ ਰਿਹਾ, ਇੱਕ ਜ਼ਿੰਦਗੀ ਦਾ ਸਵਾਲ ਹੈ। ਤੇ ਜਿਹੜੀਆਂ ਖੂਫੀਆ ਏਜੰਸੀਆਂ ਨੇ, ਪੰਜਾਬ ਸਰਕਾਰ ਹੈ, ਸਾਡੇ ਡੀਜੀਪੀ ਸਾਹਿਬ ਨੇ, ਅੰਮ੍ਰਿਤਸਰ ਸ਼ਹਿਰ ਦੇ ਕਮਿਸ਼ਨਰ ਸਾਹਿਬ ਨੇ, ਮੈਂ ਸਭ ਨੂੰ ਇਹ ਪ੍ਰੂਫਸ ਜ਼ਰੂਰ ਦਵਾਂਗਾ। ਮੈਂ ਕੱਲ੍ਹ ਵੀ ਦਿੱਤੇ ਹੈ, ਐਸਐਚਓ ਰਾਮਬਾਗ ਜੀ ਨੂੰ ਦਿੱਤੇ ਹੈ, ਚੌਂਕੀ ਇੰਚਾਰਜ ਨੂੰ ਦਿੱਤੇ ਹੈ, ਸੀਆਈਡੀ ਸਭ ਨੂੰ ਮੈਂ ਭੇਜੇ ਹੈ। ਤੇ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸ਼ਰੇਆਮ ਜਦੋਂ ਕੋਈ ਧਮਕੀ ਦੇ ਰਿਹਾ ਹੈ, ਇਹਦਾ ਮਤਲਬ ਉਹਦੇ ਕੋਲ ਕੁਛ ਨਾ ਕੁਛ ਤੇ ਹੈ।
ਤੇ ਉਹ ਤੇ ਕਾਰਵਾਈ ਹੋਵੇ। ਵੈਸੇ ਵੀ ਪੰਜਾਬ ਦਾ ਮਾਹੌਲ ਤੁਹਾਨੂੰ ਸਭ ਨੂੰ ਪਤਾ ਹੀ ਹੈ ਕੀ ਹੈ। ਹਰ ਦੂਜੇ ਦਿਨ ਤੇ ਹਮਲੇ ਹੋ ਰਹੇ ਆ, ਕਦੀ ਪੂਰਵ ਮੰਤਰੀਆਂ ਦੇ ਉੱਪਰ ਹਮਲੇ ਹੋ ਰਹੇ ਆ, ਕਦੀ ਕੋਈ ਸਮਾਜ ਸੇਵਕਾਂ ਦੇ ਉੱਪਰ ਹਮਲੇ ਹੋ ਰਹੇ ਆ, ਲੀਡਰਾਂ ਦੇ ਉੱਪਰ ਹਮਲੇ ਹੋ ਰਹੇ ਆ। ਤੇ ਆਮ ਜਨਤਾ ਕਿੱਥੋਂ ਸੇਫ ਹੈ? ਜੇ ਲੀਡਰਾਂ ਦੇ ਉੱਪਰ ਹੀ ਹਮਲੇ ਹੋਣਗੇ ਤੇ ਫਿਰ ਆਮ ਜਨਤਾ ਤੇ ਆਪਣੇ ਆਪ ਨੂੰ ਵਿਚਾਰੀ ਅਨਸੇਫ ਹੀ ਮਹਿਸੂਸ ਕਰੇਗੀ।
ਸਰ, ਕਾਰਨ ਤੁਹਾਨੂੰ ਲਗਾਤਾਰ ਧਮਕੀਆਂ ਦੇ ਰਹੀ ਪਰਿਵਾਰ?
ਕੀ ਬੋਲਿਆ ਜਾ ਰਿਹਾ?
ਕਾਰਨ ਦੇਖੋ ਜੀ, ਕਾਰਨ ਸਿਰਫ ਇਹੀ ਹੈ ਕਿ ਅਸੀਂ ਰਾਸ਼ਟਰਵਾਦੀ ਲੋਕ ਹਾਂ, ਭਾਰਤ ਦੇ ਹੱਕ ਲਈ ਬੋਲਦੇ ਹਾਂ, ਲੋਕਾਂ ਦੀ ਹੱਕਾਂ ਲਈ ਆਵਾਜ਼ ਚੁੱਕੀ ਦੀ ਹੈ, ਹਿੰਦੂ ਧਰਮ ਲਈ ਆਵਾਜ਼ ਚੁੱਕੀ ਦੀ ਹੈ। ਪਰ ਜਿਹੜੇ ਆ ਪਾਕਿਸਤਾਨ 'ਚ ਬੈਠੇ ਦੋ ਕੌੜੀ ਦੇ ਅੱਤਵਾਦੀ ਨੇ, ਇਹਨਾਂ ਨੂੰ ਇਹ ਗੱਲ ਚੁੱਭਦੀ ਬੜੀ ਹੈ ਕਿ ਭਾਰਤ 'ਚ ਬਹਿ ਕੇ ਕੋਈ ਭਾਰਤ ਦੀ ਵਾਹ ਵਾਹੀ ਕਿੱਦਾਂ ਕਰਦਾ।
ਤੁਸੀਂ ਕਿੱਦਾਂ ਕਹਿ ਸਕਦੇ ਹੋ ਪਾਕਿਸਤਾਨ?
ਮੈਂ ਤੁਹਾਨੂੰ ਉਹਦਾ ਇੱਕ ਵੌਇਸ ਨੋਟ ਸੁਣਾਵਾਂਗਾ, ਉਹ ਭਾਸ਼ਾ ਤੋਂ ਜੋ ਲੱਗ ਰਿਹਾ ਹੈ, ਕਿਉਂਕਿ ਉਹਦੀ ਭਾਸ਼ਾ ਉਰਦੂ ਹੈ ਤੇ ਜ਼ਿਆਦਾਤਰ ਜਿਹੜੀ ਭਾਸ਼ਾ ਉਰਦੂ ਹੈ ਪਾਕਿਸਤਾਨੀ ਹੀ ਵਰਤਦੇ ਨੇ, ਭਾਰਤ ਦੇ ਲੋਕ ਘੱਟ ਹੀ ਵਰਤਦੇ ਨੇ।
ਕੀ ਬੋਲਿਆ ਉਸਨੇ?
ਉਹਨੇ ਇਹ ਕਿਹਾ, ਜਿਹੜੀ ਵੌਇਸ ਨੋਟ ਹੈ, ਕਿ ਤੁਸੀਂ ਆਪਣਾ ਜਿਹੜਾ ਚਾਚਾ, ਤੁਸੀਂ ਚਾਚਾ ਵਰਡ ਯੂਜ਼ ਕਰਕੇ ਉਹਨੇ ਉਰਦੂ ਚ ਬੋਲਿਆ ਸੁਧੀਰ ਸੂਰੀ ਨੂੰ, ਮਤਲਬ ਮੇਰੇ ਤਾਇਆ ਜੀ ਨੇ, ਪਰ ਉਹਨੇ ਉੱਦਾਂ ਕਿਹਾ ਕਿ ਤੁਸੀਂ ਆਪਣਾ ਚਾਚਾ ਲੱਭ ਲਓ ਪਹਿਲੇ, ਨਹੀਂ ਤਾਂ ਤੁਹਾਡਾ ਵੀ ਅਸਰ ਉੱਦਾਂ ਦਾ ਨਾ ਹੋ ਜਾਏ। ਜ਼ਿਆਦਾਤਰ ਜਿਹੜੀ ਭਾਸ਼ਾ ਉਰਦੂ ਹੈ ਪਾਕਿਸਤਾਨੀ ਹੀ ਵਰਤਦੇ ਨੇ, ਭਾਰਤ ਦੇ ਲੋਕ ਘੱਟ ਹੀ ਵਰਤਦੇ ਨੇ।
ਕੀ ਬੋਲਿਆ ਉਸਨੇ?
ਉਹਨੇ ਇਹ ਕਿਹਾ, ਜਿਹੜੀ ਵੌਇਸ ਨੋਟ ਹੈ, ਕਿ ਤੁਸੀਂ ਆਪਣਾ ਜਿਹੜਾ ਚਾਚਾ, ਤੁਸੀਂ ਚਾਚਾ ਵਰਡ ਯੂਜ਼ ਕਰਕੇ ਉਹਨੇ ਉਰਦੂ ਚ ਬੋਲਿਆ ਸੁਧੀਰ ਸੂਰੀ ਨੂੰ, ਮਤਲਬ ਮੇਰੇ ਤਾਇਆ ਜੀ ਨੇ, ਪਰ ਉਹਨੇ ਉੱਦਾਂ ਕਿਹਾ ਕਿ ਤੁਸੀਂ ਆਪਣਾ ਚਾਚਾ ਲੱਭ ਲਓ ਪਹਿਲੇ, ਨਹੀਂ ਤਾਂ ਤੁਹਾਡਾ ਵੀ ਅਸਰ ਉੱਦਾਂ ਦਾ ਨਾ ਹੋ ਜਾਏ। ਤੇ
ਤੁਹਾਨੂੰ ਕਿਹੜੀ ਧਮਕੀਆਂ ਸੀ, ਕਿਹੜੇ
WhatsApp ਤੇ ਆਈਆਂ?
ਨਹੀਂ, ਜਿਹੜੀ ਧਮਕੀ ਆ ਰਹੀ ਹੈ ਫੇਸਬੁੱਕ ਤੇ, ਪਹਿਲੇ ਮੈਂ ਪਰਸੋਂ ਚੌਥ ਇੱਕ ਰੀਲ ਪਾਈ ਸੀ, ਪਰਸੋਂ ਚੌਥ ਜਿਹੜਾ ਹਮਲਾ ਹੋਇਆ ਕਸ਼ਮੀਰ ਤੇ, ਉਹਦੇ ਮੁੱਦੇ ਤੇ, ਉਹਦੇ ਤੇ ਉਹਨੇ ਪਹਿਲੇ ਇਹ ਕਮੈਂਟਸ ਕੀਤੇ। ਜਦੋਂ ਮੈਂ ਕਮੈਂਟਸ ਦਾ ਕੋਈ ਰਿਪਲਾਈ ਨਹੀਂ ਉਹਨੂੰ ਕੀਤਾ, ਉਹਨੇ ਫਿਰ ਮੇਰੇ ਪਰਸਨਲ ਮੈਸੇਂਜਰ ਦੇ ਉੱਪਰ ਮੈਨੂੰ ਕਾਲ ਕੀਤੇ, ਮੈਂ ਉਹਦਾ ਕਾਲ ਪਿਕ ਵੀ ਨਹੀਂ ਕੀਤਾ। ਉਹਦੇ ਮੈਨੂੰ 5-6 ਫੋਨ ਆਏ, ਮੈਂ ਉਹਦਾ ਕਾਲ ਨਹੀਂ ਪਿਕ ਕੀਤਾ, ਪਰ ਹਾਰ ਕੇ ਇੱਕ ਅੱਧਾ ਮੈਂ ਜ਼ਰੂਰ ਪਿਕ ਕੀਤਾ। ਉਹਦੇ 'ਚ ਉਹਨੇ ਸ਼ਰੇਆਮ ਹੀ ਕਿਹਾ ਕਿ ਜਿਵੇਂ ਸੁਧੀਰ ਸੂਰੀ ਨੂੰ ਗੋਲੀਆਂ ਮਾਰੀਆਂ ਸੀ, ਤੇਰੇ ਵੀ ਮਾਰਾਂਗੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
ਜੀ ਬਿਲਕੁਲ, ਆਪਾਂ ਕੱਲ ਮੈਂ ਸੀਆਈਡੀ ਅਫਸਰਾਂ ਨੂੰ ਸਾਰੇ ਜਿਹੜੇ ਆਪਣੇ ਮਾਨਯੋਗ ਅੰਮ੍ਰਿਤਸਰ ਦੇ ਜਿੰਨੇ ਵੀ ਸੀਆਈਡੀ, ਆਈਬੀ ਦੇ ਖੂਫੀਆ ਏਜੰਸੀ ਦੇ ਅਫਸਰਾਂ ਹੈਗੇ ਨੇ, ਸਭ ਨੂੰ ਮੈਂ ਆਪਣੇ ਡਿਟੇਲ ਭੇਜੀਆਂ ਹੈ, ਪੱਤਰ ਬਣਾ ਕੇ ਭੇਜਿਆ।
ਥੋੜੇ ਦਿਨ ਪਹਿਲਾਂ ਹੀ ਪਹਿਲਗਾਮ ਦੇ ਵਿੱਚ ਵੀ ਇਸ ਤਰ੍ਹਾਂ ਹੀ ਹਮਲਾ ਹੋਇਆ ਜੀ, ਉਹਨੂੰ ਕਿਵੇਂ ਦੇਖਦੇ?
ਉਹ ਤਾਂ ਦੇਖੋ ਜੀ, ਬਹੁਤ ਹੀ ਵੱਡਾ ਇੱਕ ਹਮਲਾ ਸੀ, ਅੱਤਵਾਦੀ ਹਮਲਾ। ਉਹ ਕੜੀ ਇੱਕ ਸਾਜ਼ਿਸ਼ ਦੇ ਤਹਿਤ ਉਹ ਹਮਲਾ ਹੋਇਆ ਸੀ, ਉਹ ਇੱਕ ਆਮ ਹਮਲਾ ਨਹੀਂ ਸੀ। 28 ਨਿਰਦੋਸ਼ ਲੋਕਾਂ ਦੀ ਉੱਥੇ ਜਾਨਾਂ ਗਈਆਂ ਸੀ। ਉਹ ਤੇ ਬਹੁਤ ਹੀ ਇੱਕ ਵੱਡਾ ਹਮਲਾ ਸੀ। ਉਹ ਤੇ ਸਾਫ਼-ਸਾਫ਼ ਪਾਕਿਸਤਾਨ ਨਾਲ ਲਿੰਕ ਨੇ। ਉਹ ਤੇ ਤੁਸੀਂ, ਮੈਂ ਵੀ ਇੱਥੇ ਹਾਂ, ਸਭ ਨੂੰ ਪਤਾ ਹੈ, ਇੱਕ ਜਾਂ ਦੋ ਦਿਨ ਹੋਰ ਨੇ, ਪਾਕਿਸਤਾਨ ਦੀ ਨੀਂਦਰਾਂ ਹਰਾਮ ਹੋਣ ਵਾਲੀਆਂ। ਤੇ ਸੈਂਟਰ ਸਰਕਾਰ ਨੂੰ ਮੈਂ ਲਲਕਾਰ ਕਰ ਕਹਿੰਦਾ ਵਾਂ ਕਿ ਇਸ ਤੇ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਿਓ, ਨਹੀਂ ਤਾਂ ਬਾਅਦ ਚੋਂ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਏਗਾ ਕਿ ਤੁਸੀਂ ਇਹ ਤੇ ਕੋਈ ਜਵਾਬ ਕਿਉਂ ਨਹੀਂ ਦਿਆ। ਮੈਂ ਜ਼ਰੂਰ ਇਹ ਸਮਝਦਾ ਵਾਂ ਕਿ ਉਹਨਾਂ ਨੇ ਡਿਪਲੋਮੈਟਿਕ ਜਵਾਬ ਜ਼ਰੂਰ ਦਿਆ ਕਿ ਪੰਜ ਛੇ ਉਹਨਾਂ ਨੇ ਜਿਹੜੇ ਫੈਸਲੇ ਲਏ, ਪਰ ਉਹ ਕੋਈ ਆਪਣਾ ਬਦਲਾ ਨਹੀਂ, ਖੂਨ ਦਾ ਬਦਲਾ ਖੂਨ ਹੀ ਹੁੰਦਾ। ਤੇ ਜਿਹੜਾ ਉਹਨਾਂ ਨੇ ਨਿਰਦੋਸ਼ ਲੋਕਾਂ ਦਾ ਉੱਥੇ ਖੂਨ ਡੋਲ੍ਹਿਆ ਭਾਰਤ ਦੀ ਜ਼ਮੀਨ ਦੇ ਉੱਪਰ, ਉਹ ਬਦਲਾ ਉਦੋਂ ਹੀ ਪੂਰਾ ਹੋਏਗਾ ਜਦੋਂ ਪਾਕਿਸਤਾਨ ਦੇ ਉੱਪਰ ਤੁਸੀਂ ਇਹ ਹਮਲਾ ਕਰੋ।
ਸਰਕਾਰ ਫੈਸਲੇ ਨੇ ਸਹੀ ਨਹੀਂ ਮੰਨਦੇ?
ਨਹੀਂ ਜੀ, ਬਿਲਕੁਲ ਫੈਸਲੇ ਬਿਲਕੁਲ ਸਹੀ ਨੇ। ਜਿਹੜਾ ਉਹਨਾਂ ਨੇ ਪਾਣੀ ਤੇ ਰੋਕ ਲਾਈ ਹੈ, 80% ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਉਹ ਤਿੰਨ ਨਦੀਆਂ ਤੋਂ ਜਾਂਦਾ ਸੀ। ਭਾਰਤ ਦੀ ਜਿਹੜਾ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਉੱਤੇ ਰੋਕ ਲਾਈ ਹੈ। ਪਰ ਉਹ ਜਿਹੜਾ ਫੈਸਲਾ ਹੈ ਉਹ ਇੱਕ ਅਲੱਗ ਮੈਟਰ ਹੈ। ਜਿਹੜਾ ਅਸਲੀ ਫੈਸਲਾ ਮੈਂ ਮੰਨਾਂਗਾ ਉਹ ਉਹੀ ਹੋਏਗਾ ਜਦੋਂ ਪਾਕਿਸਤਾਨ ਨੂੰ ਪਾਕਿਸਤਾਨ ਦੀ ਭਾਸ਼ਾ 'ਚ ਭਾਰਤ ਜਵਾਬ ਦੇਗਾ।
ਸਰ, ਤੁਹਾਨੂੰ ਲੱਗਦਾ ਕਿ ਗਲਤੀ ਤੇ ਕੋਈ ਤੇ ਨਹੀਂ ਜਾਣਾ ਪਰ ਪੂਰੇ ਪਾਕਿਸਤਾਨ?
ਪਾਕਿਸਤਾਨ ਆ ਕੇ ਬੋਲੇ ਨਾ ਕਿ ਸਾਡਾ ਇਹ 'ਚ ਕੋਈ ਰੋਲ ਨਹੀਂ, ਉਹ ਕਿਉਂ ਨਹੀਂ ਕਹਿ ਰਹੇ? ਪਾਕਿਸਤਾਨ ਨੇ ਪੂਰੇ ਪੰਗੇ ਲੈਂਦਾ। ਉਹਨੇ ਸ਼ਿਮਲਾ ਵਾਲਾ ਜਿਹੜਾ ਐਗਰੀਮੈਂਟ ਸੀ ਉਹ ਵੀ ਉਹਨੇ ਸਸਪੈਂਡ ਕਰਤਾ, ਕਿਉਂਕਿ ਉਹਨੂੰ
ਪਾਕਿਸਤਾਨ ਬਿਆਨ ਤੇ ਦੇ ਰਿਹਾ ਕਿ ਸਾਡਾ ਕੋਈ
ਚੋਰ ਕਦੀ ਕਹਿੰਦਾ ਮੈਂ ਚੋਰੀ ਕੀਤੀ ਹੈ? ਕੋਈ ਚੋਰ ਨਹੀਂ ਕਹਿੰਦਾ ਮੈਂ ਚੋਰੀ ਕੀਤੀ ਹੈ। ਇਹ ਸਭ ਨੂੰ ਪਤਾ ਕਿ ਪੂਰੇ ਵਿਸ਼ਵ 'ਚ ਇੱਕੋ ਹੀ ਦੇਸ਼ ਹੈ ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਅੱਤਵਾਦੀਆਂ ਨੂੰ ਪਾਲਦਾ ਹੈ, ਅੱਤਵਾਦੀਆਂ ਨੂੰ ਖਵਾਉਂਦਾ ਹੈ ਤੇ ਅੱਤਵਾਦੀਆਂ ਨੂੰ ਜਨਮ ਦਿੰਦਾ, ਉਹ ਸਿਰਫ ਪਾਕਿਸਤਾਨ ਹੀ ਹੈ।
ਸਰ, ਹੁਣ ਮੰਗ ਕੀ ਹੈ?
ਤੁਸੀਂ ਆਪਣੇ ਮੁੱਦੇ ਦੇ
ਮੇਰਾ ਇਹੀ ਮੁੱਦਾ ਹੈ ਜੀ, ਦੇਖੋ ਮੇਰੀ ਜਾਨ ਨੂੰ ਜੇ ਕੁਝ ਹੁੰਦਾ ਉਹਦਾ ਜ਼ਿੰਮੇਵਾਰ ਕੌਣ? ਮੇਰਾ ਇਹੀ ਹੈ ਜੇ ਮੇਰੀ ਜਾਨ ਨੂੰ ਕੁਝ ਹੋਇਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਜੇ ਪੰਜਾਬ ਸਰਕਾਰ ਜੇ ਕੋਈ ਐਕਸ਼ਨ ਨਹੀਂ ਲੈਂਦੀ, ਮੈਂ ਆਪਣੇ ਜਿਹੜਾ ਮੇਰਾ ਫਰਜ਼ ਹੈ ਮੈਂ ਕੰਪਲੇਂਟਸ ਦੇ ਸਕਦਾ, ਮੈਂ ਦੇਤੀਆਂ। ਜੇ ਇਸ ਤੋਂ ਬਾਅਦ ਮੇਰੇ ਤੇ ਇਸ ਤੇ ਕੋਈ ਕਾਰਵਾਈ ਨਾ ਹੋਈ, ਜੇ ਮੇਰੀ ਸੁਰੱਖਿਆ ਨਹੀਂ ਦੇਖੀ ਗਈ, ਮੈਨੂੰ ਕੁਝ ਹੁੰਦਾ ਉਹਦਾ ਜ਼ਿੰਮੇਵਾਰ ਜ਼ੁਬੇਰ ਸਾਹੀ ਜਿਹੜਾ ਅੱਤਵਾਦੀ ਮੈਨੂੰ।